ਸਰ ਪ੍ਰੋਵਾਈਡ ਕਰਾਣਗੇ ਔਰ ਤੁਹਾਡੀ ਪੜ੍ਹਾਈ ਅੱਛੀ ਸਟੱਡੀ ਚੱਲੇਗੀ। ਤਾਂ ਇਹ ਨਹੀਂ ਕਿ ਆਪਾਂ ਵੀ ਆਏ ਸਕੂਲ 'ਚ ਜੀ ਚਲੇ ਗਏ ਤੇ ਵੀ ਆਪਾਂ ਸਕੂਲ 'ਚ ਫੀਸ ਨਹੀਂ ਦੇਣੀ। ਇਹ ਸਕੂਲ ਦੇ ਤੁਸੀਂ ਵਿਸ਼ੇਸ਼ ਤੌਰ ਤੇ ਤੁਸੀਂ ਧਿਆਨ ਰੱਖਣਾ, ਤੁਹਾਡੇ ਨਾਲ ਹੀ ਇਹ ਸਕੂਲ ਚੱਲੇਗਾ। ਤੇ ਬਾਕੀ ਇਹੀ ਹੈ ਜੇ ਤੁਸੀਂ ਕੋਈ ਵੀ ਮੈਨੂੰ ਕੋਈ ਕੁਐਸਚਨ ਕਿਸੇ ਤਰ੍ਹਾਂ ਦਾ ਟ੍ਰੈਫਿਕ ਰੂਲ ਸੰਬੰਧੀ, ਦੇਖੋ ਜਦੋਂ ਆਪਾਂ ਕਾਰ ਡਰਾਈਵ ਕਰਨੀ ਹੈ, ਮੋਬਾਈਲ ਫੋਨ ਦੀ ਵਰਤੋਂ ਨਹੀਂ।
Audio Jungle. Audio Jungle. Audio Jungle.
ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਦੇ ਰਹਿਨੁਮਾਈ ਹੇਠ ਅਸੀਂ ਅੱਜ traficpolice rajpura ਵੱਲੋਂ ਇੱਕ ਮੈਸੇਜ ਲੈ ਕੇ ਆਏ ਸੀ ਸਕੂਲਰਸ ਪਬਲਿਕ ਸਕੂਲ ਰਾਜਪੁਰਾ ਵਿਖੇ ਜੀ, ਜਿਸ ਤੇ ਕੀ ਹੈ ਜੀ, ਇੱਕ ਨਵਾਂ ਕਾਨੂੰਨ ਆਇਆ ਹੈ, ਜਿਹੜਾ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਜੋ ਦੋ ਪਹੀਆ ਵਾਹਨ ਜਾਂ ਤੇ ਚਾਰ ਪਹੀਆ ਵਾਹਨ ਨਹੀਂ ਚਲਾ ਸਕਦੇ। ਉਹਦੇ ਵਿੱਚ ਇਹ ਹੈ ਜੀ, ਜਿੱਦਾਂ ਕਿ ਇਹ ਚਲਾਉਣਗੇ ਤਾਂ ਇਲੈਕਟ੍ਰੀਕਲ ਵਹੀਕਲ, ਉਹਦੀ ਵੀ ਸਰ ਦੋ ਕਿਸਮਾਂ ਨੇ, ਇੱਕ ਹਾਈ ਸਪੀਡ ਤੇ ਇੱਕ ਸਲੋ ਸਪੀਡ। ਸਲੋ ਸਪੀਡ ਵਾਲਾ ਇਹ ਚਲਾ ਸਕਦੇ ਨੇ, ਹਾਈ ਸਪੀਡ ਨਹੀਂ ਚਲਾ ਸਕਦੇ। ਉਸ ਤੋਂ ਬਾਅਦ ਹੀ ਜੇਕਰ ਇਹ ਕੋਈ ਵੀ ਵਹੀਕਲ ਸਾਨੂੰ ਅੰਡਰੇਜ ਅਠਾਰਾਂ ਸਾਲ ਤੋਂ ਘੱਟ ਵਾਲਾ ਵਿਅਕਤੀ ਇੱਕ ਅੱਠ ਦੋ ਹਜ਼ਾਰ ਚੌਵੀ ਤੋਂ ਚਲਾਉਂਦਾ ਮਿਲਿਆ ਤਾਂ ਉਹਦਾ ਸਾਡਾ ਚਲਾਨ ਕੀਤਾ ਜਾਏਗਾ। ਉਹ ਚਲਾਨ ਦੇ ਵਿੱਚ ਸਰ ਇਹਨਾਂ ਦੇ ਮਾਤਾ ਪਿਤਾ ਨੂੰ ਤਿੰਨ ਸਾਲ ਦੀ ਕੈਦ ਹੈ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੈ। ਤੇ ਇਹ ਜਿਸ ਤੋਂ ਅਸੀਂ ਜੇ ਸ਼ਹਿਰ ਵਿੱਚ ਇਸ ਵੱਖ ਵੱਖ ਜਗ੍ਹਾ ਤੇ ਜਾ ਕੇ ਜਾਗਰੂਕ ਕੈਂਪ ਲਗਾ ਰਹੇ ਹਾਂ ਤੇ ਉਹਦੇ 'ਚ ਕੀ ਹੈ ਕਿ ਬੱਚਿਆਂ ਨੂੰ ਇੱਕ ਮੈਸੇਜ ਦੇ ਰਹੇ ਹਾਂ ਕਿ ਵੀ ਤੁਸੀਂ ਇੱਕ ਅੱਠ ਤੋਂ ਕੋਈ ਵੀ ਇਹੋ ਜਿਹਾ ਵਹੀਕਲ ਨਹੀਂ ਚਲਾਉਣਾ ਜਿਸ ਨਾਲ ਤੁਹਾਨੂੰ ਕੋਈ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪਵੇ। ਤਾਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਲਈ ਵੀ ਅਸੀਂ ਇਹੀ ਅਪੀਲ ਕਰਾਂਗੇ ਔਰ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਾਂਗੇ, ਆਪਣੇ ਬੱਚਿਆਂ ਨੂੰ ਇਹ ਵਹੀਕਲ ਇਹੋ ਜਿਹਾ ਅਨਅਧਿਕਾਰੀ ਵਹੀਕਲ ਨਾ ਦਿੱਤਾ ਜਾਵੇ ਜਿਸ ਨਾਲ ਕਿ ਕੋਈ ਚਲਾਨ ਹੋਵੇ।
ਜਿਵੇਂ ਕਿ ਹੁਣ ਇੱਕ ਦਿਨ
ਇੱਕ ਅੱਠ ਤੋਂ ਸਰ ਸਾਨੂੰ ਇਹ ਲੈਟਰ ਆਏ ਹੋਏ ਨੇ ਜੀ, ਮਾਨਯੋਗ ਏਡੀਜੀਪੀ ਟ੍ਰੈਫਿਕ ਪੰਜਾਬ ਚੰਡੀਗੜ੍ਹ ਵੱਲੋਂ ਲੈਟਰ ਆਇਆ ਹੋਇਆ ਜੀ, ਇੱਕ ਤਰੀਕ ਨੂੰ ਜੀ ਐਕਸ਼ਨ ਸ਼ੁਰੂ ਹੈ। ਤਾਂ ਇਸੇ ਕਰਕੇ ਜੀ ਆਪਾਂ ਹੁਣ ਬਾਰ ਪਹਿਲਾਂ ਤੋਂ ਅੱਜ ਤੋਂ ਅਸੀਂ ਸਾ- ਅਸੀਂ ਪੰਦਰਾਂ ਦਿਨ ਹੋ ਗਏ ਸਰ ਸਾਡੇ ਸੈਮੀਨਾਰ ਚੱਲਦੇ ਹੋਏ, ਤੁਹਾਡੇ ਚੈਨਲ ਦੇ ਮਾ- ਮਾਧਿਅਮ ਰਾਹੀਂ ਵੀ ਅਸੀਂ ਬਾਰ-ਬਾਰ ਲੋਕਾਂ ਨੂੰ ਅਪੀਲ ਕਰ ਚੁੱਕੇ ਹਾਂ। ਤਾਂ ਹੁਣ ਤਾਂ ਜੀ ਇਹ ਚਲਾਨ ਵੀ ਹੋਣਗੇ, ਕਾਰਵਾਈ ਹੋਏਗੀ। ਜਦੋਂ ਕਾਰਵਾਈ ਹੋਏਗੀ ਤਾਂ ਇਹਨਾਂ ਨੂੰ ਬਹੁਤ ਮੁਸ਼ਕਲ ਹੋਏਗੀ। ਇਸ ਕਰਕੇ ਆਪਾਂ ਇਹਨਾਂ ਨੂੰ ਬੱਚੇ ਬਚਣ, ਮੈਂ ਤਾਂ ਇਹਨਾਂ ਨੂੰ ਇਹੀ ਕਹੂੰਗਾ ਆਪਣੇ ਬੱਚਿਆਂ ਨੂੰ ਵੀ, ਸਾਰੇ ਪਿਆਰੇ ਬੱਚਿਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ, ਭਾਈ ਤੁਸੀਂ ਇਹੋ ਜਿਹਾ ਵਹੀਕਲ ਆਪਣੇ ਬੱਚਿਆਂ ਨੂੰ ਨਹੀਂ ਦੇਣਾ ਜਿਸ ਨਾਲ ਤੁਹਾਨੂੰ ਕੋਈ ਭਾਰੀ ਜੁਰਮਾਨਾ ਦਾ ਔਰ ਉਹਦੇ ਕੈਦ ਦਾ ਸਾਹਮਣਾ ਕਰਨਾ ਪਵੇ।
ਠੀਕ ਹੈ।
ਸਭ ਤੋਂ ਪਹਿਲੇ ਤਾਂ ਅਸੀਂ ਸਾਡੇ ਮਾਨਯੋਗ ਟੀ ਐਲ ਜੀ ਜੋਸ਼ੀ ਜੀ, ਜੋ ਡਾਇਰੈਕਟਰ ਸਾਹਿਬ ਹੈ, ਇਹਨਾਂ ਦਾ ਅਸੀਂ ਬਹੁਤ thank you ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਇੱਕ ਬਹੁਤ ਹੀ ਟਾਈਮ ਅੱਛਾ ਟਾਈਮ ਦਿੱਤਾ ਸਕੂਲ ਵਿੱਚ। ਅਤੇ ਨਾਲ ਹੀ ਅੱਜ ਸਾਡਾ ਜਿਹੜਾ ਇਹ ਸੈਮੀਨਾਰ ਹੈ, ਜੋ ਸਾਡੇ ਮਾਨਯੋਗ ਏ ਡੀ ਜੀ ਪੀ ਸਾਹਿਬ ਟ੍ਰੈਫਿਕ D S P Sahib Patiala traffic ਅਤੇ ਨਾਲ ਹੀ ਡੀ ਐਸ ਪੀ ਸਾਹਿਬ ਰਾਜਪੁਰਾ ਬਰਾੜ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਜੋ ਵੀ ਸਾਨੂੰ ਹਦਾਇਤਾਂ ਮਿਲੀ ਸੀ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ, ਅੱਜ ਅਸੀਂ ਬੱਚਿਆਂ ਨੂੰ ਜਾਗਰੂਕ ਕਰਨ ਲਈ ਇੱਥੇ ਆਏ ਸੀ ਅਤੇ ਸਾਡੇ ਟਰੈਫਿਕ ਇੰਚਾਰਜ ਗੁਰਬਚਨ ਸਿੰਘ ਜੀ ਨੇ ਵੀ ਸਾਰਾ ਉਹਨਾਂ ਨੂੰ ਦੱਸਿਆ ਕਿ ਜੋ ਨਵਾਂ ਕਾਨੂੰਨ ਲਾਗੂ ਹੋਇਆ ਹੈ, ਅਠਾਰਾਂ ਸਾਲ ਦੇ ਬੱਚੇ ਜੋ ਅਠਾਰਾਂ ਸਾਲ ਤੋਂ ਥੱਲੇ ਨੇ, ਕੋਈ ਵੀ ਵਾਹੀਕਲ, ਐਕਟੀਵਾ, ਮੋਟਰਸਾਈਕਲ ਜਾਂ ਕਾਰ ਚਲਾਉਂਦੇ ਜਿਹੜਾ ਵੀ ਕੋਈ ਰੋਡ 'ਤੇ ਫੜਿਆ ਜਾਂਦਾ ਹੈ ਜਾਂ ਮੁਹੱਲੇ ਵਿੱਚ ਫੜਿਆ ਜਾਂਦਾ ਹੈ, ਪੱਚੀ ਹਜ਼ਾਰ ਰੁਪਏ ਜੁਰਮਾਨਾ ਅਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਵੀ ਕੋਰਟ ਦੀ ਤਰਫ ਤੋਂ ਇੱਕ ਨੋਟਿਸ ਦਿੱਤਾ ਜਾਏਗਾ, ਜਿਹਦੇ ਵਿੱਚ ਘੱਟੋ ਘੱਟ ਤਿੰਨ ਸਾਲ ਦੀ ਸਜ਼ਾ ਦਾ ਵੀ ਪ੍ਰਾਵਧਾਨ ਰੱਖਿਆ ਗਿਆ ਹੈ। ਅਸੀਂ ਇਸ ਕਰਕੇ ਇੱਥੇ ਬੱਚਿਆਂ ਨੂੰ ਵੀ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਅਤੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਸਾਰੇ ਪੇਰੈਂਟਸ ਨੂੰ ਵੀ ਅਸੀਂ ਰਿਕੁਐਸਟ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਕਿ ਤੁਸੀਂ ਵੀ ਇਸ ਚੀਜ਼ ਨੂੰ ਸਮਝਦੇ ਹੋਏ ਪੂਰਾ ਪੁਲਿਸ ਪ੍ਰਸ਼ਾਸਨ ਨੂੰ ਕੋਆਪਰੇਟ ਕਰੋ ਜੀ।
ਜੋ ਅ, ਕੀ ਨਾਂ ਹੈ ਤੁਹਾਡਾ?
Abhinav Chawla, plus one non medical.
ਅ, ਕਿਹੜੀ ਕਲਾਸ ਹੈ ਤੁਹਾਡੀ? ਅ, ਬੱਚੇ, ਅੱਜ ਜੋ ਟ੍ਰੈਫਿਕ ਇੰਚਾਰਜ ਸਾਹਿਬ ਨੇ ਤੁਹਾਨੂੰ ਸਮਝਾਇਆ, ਸੈਮੀਨਾਰ ਲਾਇਆ, ਕੀ ਚੀਜ਼ ਤੁਹਾਨੂੰ ਸਮਝ ਆਈ ਹੈ?
उन्होंने बेसिकली एक नया जो हम कानून इम्प्लीमेंट होगा फर्स्ट ऑफ अगस्त से, वो उन्होंने पूरा अच्छे से समझाया। उन्होंने ये बेसिकली समझाया कि अ, जो जितने भी अंडर एज हैं, एटीन से नीचे हैं, वो वन हंड्रेड टेन सी सी से ऊपर के व्हीकल्स चलाते हैं, जो कि इंडियन कॉन्स्टिट्यूशन के हिसाब से सही नहीं है। तो इसको और अच्छे से इम्प्लीमेंट किया जाएगा और अच्छे इसके ऊपर एक्शंस लिए जाएंगे। जैसे कि उन्होंने बताया कि ट्वेंटी फाइव के का फ़ाइन लगेगा और पेरेंट्स को तीन साल की सज़ा होगी, जो कि बहुत ख़राब चीज़ है। तो ये ये बेसिकली उन्होंने एक्सीडेंट्स को रोकने के लिए कहा है। इतने रोड एक्सीडेंट्स बढ़ते जा रहे हैं, एक रिपोर्ट के अकॉर्डिंग जैसे कि एक महीने में पंद्रह हज़ार एक्सीडेंट्स हो जाते हैं। तो इन चीज़ों को रोकने के लिए हमारी जो गवर्नमेंट है, उन्होंने ये स्टेप लिया है। तो हाँ हाँ जी, डेप्यूटी हेड बॉय।
आप हेड बॉय हो, मैं देख रहा हूँ आपके लिखा हुआ है, तो वो ऐसा ना करें।
बिल्कुल, मैं हाँ, मैं इस बारे में ज़रूर मोटिवेट करूँगा कि वो बाईसाइकिल से आएँ, साइकिल, क्योंकि उससे हमारी एक्सरसाइज भी होगी और सबसे बड़ी बात पोल्यूशन नहीं होगा। पोल्यूशन एक बहुत बड़ा मुद्दा है जो।
आपकी एज कितनी है?
सिक्सटीन।
आप लेकर आते हो बाइक या?
मैं साइकिल पे आता हूँ, मैं
ठीक।
ठीक है।
खुद साइकिल पे।
क्या नाम है आपका?
ਸਰ, ਮੇਰਾ ਨਾਮ ਜਸਨੀਤ ਕੌਰ ਹੈ।
क्या समझ में आया आपको जो सेमिनार हुआ?
ਸਰ, ਮੈਨੂੰ ਇਹ ਸਮਝ ਆਇਆ ਕਿ ਜੋ ਇਹ ਸੈਮੀਨਾਰ ਰੱਖਿਆ ਗਿਆ ਸੀਗਾ, ਉਹ ਟਰੈਫਿਕ ਨੂੰ ਕੰਟਰੋਲ ਕਰਨ ਲਈ ਅਤੇ ਜੋ ਬੱਚੇ ਅੰਡਰ ਏਜ ਉਹ ਚਲਾਉਂਦੇ ਆ ਵਹੀਕਲਸ, ਉਸ ਨੂੰ ਕੰਟਰੋਲ ਕਰਨ ਲਈ ਰੱਖਿਆ ਗਿਆ ਸੀ। ਇਹ ਇਸ ਲਈ ਰੱਖਿਆ ਗਿਆ ਸੀ ਕਿਉਂਕਿ ਆਪਾਂ ਦੇਖਦੇ ਹਾਂ ਕਿ ਦਿਨ ਬ ਦਿਨ ਐਕਸੀਡੈਂਟਸ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਹੈ। ਜੋ ਬੱਚੇ ਹੈ, ਉਹ ਸਪੀਡ ਨਾਲ ਵਹੀਕਲਸ ਚਲਾਉਂਦੇ ਤਾਂ ਹੈਗੇ ਆ, ਬਲਕਿ ਜਿਸ ਸਾਈਡ ਉਹਨਾਂ ਨੂੰ ਜਾਣਾ ਚਾਹੀਦਾ, ਉਸ ਤੋਂ ਇਲਾਵਾ ਉਹ ਰੋਂਗ ਸਾਈਡ ਵੀ ਵਹੀਕਲਸ ਨੂੰ ਚਲਾਉਂਦੇ ਆ, ਜੋ ਕਿ ਬਹੁਤ ਗਲਤ ਹੈ, ਜਿਸ ਦੇ ਨਾਲ ਹੀ ਐਕਸੀਡੈਂਟਸ ਜਿਹੜੇ ਹੈ ਬਹੁਤ ਤੇਜ਼ੀ ਨਾਲ ਵੱਧ ਰਹੇ ਹੈ। ਅਤੇ ਜਿੱਥੇ ਕੱਟ ਜਿਹੜੇ ਕੱਟਸ ਹੈ ਆਪਣੇ, ਜਿੱਥੇ ਉਹਨਾਂ ਦੀ ਸਪੀਡ ਸਲੋਅ ਹੋਣੀ ਚਾਹੀਦੀ ਹੈ, ਜਿੱਥੇ ਉਹਨਾਂ ਨੂੰ ਆਲੇ ਦੁਆਲੇ ਦੇਖ ਕੇ ਔਰ ਆਪਣੀ ਸਪੀਡ ਮੇਨਟੇਨ ਕਰਕੇ ਜਾਣਾ ਚਾਹੀਦਾ, ਉੱਥੇ ਉਹ ਆਪਣੀ ਸਪੀਡ ਬਹੁਤ ਤੇਜ਼ ਕਰਦੇ ਆ। ਕਈ ਮੀਨਸ ਬੋਇਜ਼ ਹੈ, ਜਿਹੜੇ ਮੁੰਡੇ ਹੈ, ਉਹ ਇੰਨੇ ਝੁੰਡ ਬਣਾ ਕੇ ਇੱਕ ਦੂਜੇ ਨਾਲ ਰੇਸ ਲਾਉਂਦੇ ਆ, ਜੋ ਕਿ ਇੱਕ ਮੇਨ ਰੋਡ 'ਤੇ ਕੱਢਣਾ ਬਹੁਤ ਗਲਤ ਗੱਲ ਹੈ। ਅਤੇ ਉਹਨਾਂ ਨੂੰ ਅਤੇ ਮੈਨੂੰ ਇਹ ਸਮਝ ਆਇਆ ਕਿ ਜਿਹੜਾ ਹੈਗਾ ਅੰਡਰ ਏਜ ਆਪਾਂ ਨੂੰ ਚਲਾਉਣਾ ਨਹੀਂ ਚਾਹੀਦਾ। ਆਪਾਂ ਨੂੰ ਕੰਟਰੋਲ ਕਰਨ ਵਾਸਤੇ ਆਪਣੀ ਹੀ ਸੇਫਟੀ ਅਤੇ ਐਕਸੀਡੈਂਟਸ ਨੂੰ ਕੰਟਰੋਲ ਕਰਨ ਲਈ ਹੀ ਪੁਲਿਸ ਨੇ ਅਤੇ ਆਪਣੇ ਕੌਂਸੇ ਡੀ ਸੀ ਸਾਹਿਬ ਔਰ ਡੀ ਐਸ ਪੀ ਸਾਹਿਬ ਨੇ ਇਹ ਰੂਲ ਕੱਢੇ ਹੈ ਅਤੇ ਇਹ ਰੂਲ ਬਹੁਤ ਹੀ ਜ਼ਿਆਦਾ ਵਧੀਆ ਹਨ।